ਪੰਜਾਬੀ ਗਾਇਕ ਸਿਮਰ ਦਰਾਹੇ ਨੂੰ ਸਾਰੇ ਜਾਣਦੇ ਨੇ ਪਰ ਹੁਣ ਇਹਨਾਂ ਦੀ ਕੌਂਟਰੋਵਰਸੀ ਹੋ ਰਹੀ ਆ ਦਰਾਹੇ ਦਾ ਇੱਕ ਸਿੰਗਰਾ ਗਿਲ ਰੋਂਟਾ ਜਿਸ ਦੀ ਕੌਂਟਰੋਵਰਸੀ ਹੁਣ ਸਿਮਰ ਦਰਾਹੇ ਦੇ ਨਾਲ ਆ ਇਲਜ਼ਾਮ ਲਗਾਏ ਨੇ ਇਸ ਨੌਜਵਾਨ ਨੇ ਕਿ ਸਿਮਰ ਦਰਾਹਾ ਮੇਰੇ ਤੋਂ ਜੈਲਸੀ ਕਰਦਾ ਮੱਚਦਾ ਹੈ ਦੱਸਦੀ ਕਿ ਇਹ ਨੌਜਵਾਨ ਗਾਇਕਾ ਜਿਹੜਾ ਇਹ ਕੁਝ ਸਿਮਰ ਦਰਾਹੇ ਵਰਗੇ ਗੀਤ गा ਰਿਹਾ ਉਸ ਤੋਂ ਬਾਅਦ ਇਹ ਗਾਇਕ ਨੇ ਕਿ ਪਹਿਲਾਂ ਤੋਂ ਮੇਰੀ ਤਾਰੀਫ ਕਰਦਾ ਸੀ ਪਰ ਹੁਣ ਉਹ ਮੱਚਣ ਲੱਗ ਚੁੱਕਿਆ ਉਸਨੇ ਜਿਹੜੀ ਮਾਡਲਸ ਮੈਂ ਗੀਤਾਂ ਵਿੱਚ ਲੈ ਰਹੇ ਆ ਉਹਨਾਂ ਨੂੰ ਵੀ ਮੈਸੇਜ ਕਰਕੇ ਕਿਹਾ ਕਿ ਇਸ ਨਾਲ ਕੰਮ ਨਾ ਕਰੋ ਕਈ ਗੰਭੀਰ ਇਲਜ਼ਾਮ ਇਸ ਨੌਜਵਾਨ 'ਤੇ ਲਾਇਆ। ਹਾਂਜੀ ਕੀ ਨਾਮ ਹੈ ਤੁਹਾਡਾ ਜੀ? ਗਿੱਲ ਰੋਟਾ ਬਾਈ। ਅ ਗਿੱਲ ਰੋਟਾ ਜੀ ਕੀ ਵਿਵਾਦ ਚੱਲ ਰਿਹਾ ਤੁਹਾਡਾ? ਸਮਝ ਰਹਾ ਜਿਹੜੇ ਸਿੰਗਰ ਨੇ ਮਸ਼ਹੂਰ ਪੰਜਾਬੀ ਸਿੰਗਰ ਕੀ ਮਾਮਲਾ ਕੀ ਹੈ? ਵਿਵਾਦ ਬਾਈ ਆਪ ਨੂੰ ਕਹਿ ਰਿਹਾ ਵੀ ਤੂੰ ਮੇਰੀ ਕਾਪੀ ਕਰਦਾ ਗਾਣਿਆਂ ਦੇ ਵਿੱਚ। ਤੇ ਪਤਾ ਨਹੀਂ ਹੁਣ ਐ ਨਹੀਂ ਪਤਾ ਨੂੰ ਕਾਪੀ ਕਿਹੜੀ ਕਲੋਂ ਲਾਦੀ ਹੈ ਕੰਪੋਜ਼ਰਾਂ ਚ ਲੱਗਦੀ ਹੈ ਮੇਰੀ। ਕਿ ਉਹਦੀ ਲੈਣ ਚੱਕ ਲਈ ਕੋਈ। ਉਹ ਨਹੀਂ ਵੀਰੇ ਮੈਨੂੰ ਪਤਾ ਮੈਂ ਨਾ ਕੋਈ ਚੱਕੀ ਇਹ ਚੀਜ਼ ਦੇ ਵਿੱਚ। ਹਾਂ। ਆਪਾਂ ਕਹੀ ਵੀ ਆਪਾਂ ਉਹਦੀ ਕੁਝ ਚੱਕ ਇਹ ਵਾਕੀ ਤੁਹਾਡੀ ਕੰਟਰੋਵਰਸੀ ਚੱਲ ਰਹੀ ਜੀ ਤੁਸੀਂ ਪਬਲੀਕਲੀ ਨਹੀਂ ਵੀਰੇ ਮੇਰੇ ਕੋਲ ਪ੍ਰੂਫ ਪੈਣੇ ਵੀਰੇ ਸਕਰੀਨਸ਼ਾਟ ਪੈਣੇ ਜਿਹੜੀ ਕੁੜੀ ਨੇ ਮੇਰੇ ਨਾਲ ਐਕਟ ਕਰਿਆ ਲੰਬੇਵਾਲ 1 ਤੇ 2 ਦੇ ਵਿੱਚ ਉਹਨੂੰ ਉਹਨੇ ਮੈਸੇਜ ਕਰਿਆ ਕਹਿੰਦਾ ਤੂੰ ਗੱਲ ਰੋਟੇ ਨਾਲ ਕੰਮ ਨਾ ਕਰ ਵੀ ਉਹਦਾ ਕਾਪੀ ਐ ਤੂੰ ਮੇਰੇ ਨਾਲ ਕੰਮ ਕਰ ਹੂੰ ਤੇ ਕਹਿੰਦਾ ਮੈਨੂੰ ਉਹਦੇ ਗਾਣੇ ਸੁਣ ਕੇ ਬਹੁਤ ਗੁੱਸਾ ਆਉਂਦਾ ਅੱਛਾ ਵੀ ਜਿਆਦਾ ਵੀ ਮੈਨੂੰ ਉਹਦੇ ਗਾਣੇ ਸੁਣਦਾ ਮੈਨੂੰ ਗੁੱਸਾ ਆਉਂਦਾ ਉਹਦੇ ਰੋਟੇ ਤੇ ਐਡੀ ਜੈਲਸੀ ਕਿਉਂ ਤੁਹਾਡੇ ਨਾਲ ਪਤਾ ਨਹੀਂ ਭਰਾਵਾ ਕੀ ਜੈਲਸੀ ਹੈ ਪਤਾ ਨਹੀਂ ਮੱਚਦਾ ਪਤਾ ਨਹੀਂ ਕੀ ਚੱਕਰ ਐ ਇੰਨੀ ਪਤਾ ਨਹੀਂ ਕਾਦੀ ਮਿਰਚ ਹੋਸਾ ਡੇ ਪੇਜਾਂ ਨੂੰ ਢਾਕੇ تیر ਹਵਾ ਚ ਨਾ ਛੱਡੋ ਜੇ ਹੈਗਾ ਕਿਸੇ ਨੂੰ ਭਲੇਖਾ ਸਿੱਧਾ ਮੈਂ ਤਰ੍ਹਾਂ ਨਾ ਕੱਢੋ ਇਹ ਮੇਰਾ ਆਪਣਾ ਸਟਾਈਲ ਮੈਨੂੰ ਕਿਸੇ ਨਾ ਨਾ ਤੋਲੋ ਮੋਢੀਰੇ ਅੱਖ ਦੀ ਦਰਾਹਾ ਕਰਾਂ ਕਿਸੇ ਨੂੰ ਨਾ ਫੋਲੋ ਉਸ ਤਾਤਾਂ ਨੂੰ ਵੀ ਪਾਦੂ ਉੱਥੇ ਵੀ ਬਤਾ ਨੀ ਜਿੱਥੇ ਸਾਡੇ ਪਰ ਹੋਣਗੇ ਲੰਬੇ ਵਾਲ ਵੀ ਮੈਂ ਰੱਖੂ ਜਾਣੇ ਮੇਰੀ ਏਤੇ ਚਰਚੇ ਵੀ ਆਈ ਹੋਣਗੇ ਇਦਾਂ ਹੀ ਹੋਣਗੇ ਵੀਰੇ ਚਰਚੇ। ਹੀ ਰਹੇ ਸਾਰੀ ਬਾਲਾਂ ਤੋਂ ਹੀ ਛਿੜੀ ਐ ਸਾਰੀ। ਆਪਾਂ ਪਤਾ ਨਹੀਂ ਵੀਰੇ ਸਟਾਈਲ ਸੀ ਨਾ ਕਰਕੇ। ਵੀਰੇ ਉਹ ਨਹੀਂ ਮੈਂ ਕਹਿ ਰਿਹਾ ਤਾਂ ਵੀ ਸਟਾਈਲ ਕਰਕੇ ਕਹਿ ਰਹੀ ਹੈ ਕਿਵੇਂ ਕਰਕੇ ਕਹਿ ਰਿਆ। ਮੈਂ ਹੁਣ ਵਿਧੂ ਪ੍ਰੂਫ ਦਿਖਾਤਾ ਵੀ ਵੀਰੇ। ਮੈਨੂੰ ਕਾਪੀ ਕਹਿ ਰਿਹਾ। ਹੁਣ ਤੁਸੀਂ ਉਹ ਤੋਂ ਪੁੱਛੋ ਕਿਹੜੀ ਉਹਨੂੰ ਦਿੱਕਤ ਕੀ ਆ ਮੇਰੇ ਤੋਂ। ਕਿਹੜੀ ਗੱਲ ਦੀ ਦਿੱਕਤ ਆ ਉਹਨੂੰ ਤੁਸੀਂ ਹੁਣ ਉਹਨੂੰ ਪੁੱਛੋ ਇਹ ਗੱਲ। ਤੇ ਬਾਕੀ ਵੀਰੇ ਲੋਕ ਕਹੀ ਇਹਨਾਂ ਨੂੰ ਤੂੰ ਫੇਮ ਕਰਕੇ ਕਰ ਰਹੇ ਐ ਕਰਕੇ ਕਰ ਰਹੇ। ਵੀਰੇ ਦੇਖ ਮੈਂ ਇਹ ਗੱਲ ਮੈਂ ਮੰਨਦਾ ਮੈਂ ਨਮਾ ਨਮਾ ਐ ਠੀਕ ਆ। ਲੋਕ ਮੈਨੂੰ ਜਾਣਦੇ ਬਹੁਤ ਘੱਟ ਨੇ। ਜਿੰਨਾਂ ਨੇ ਮੇਰੇ ਗਾਣੇ ਸੁਨੇ ਹੋਣੋਂ ਮੈਨੂੰ ਪਿਆਰ ਕਰਦੇ ਨੇ ਠੀਕ ਆ ਮੇਰਾ ਲੰਬੇ ਵਾਲਾ ਗਾਣ ਲੰਬੇ ਵਾਲ ਬੰਨ ਗਾਣਾ ਆਇਆ ਸੀ ਇੱਕ ਜੀ ਤੇ ਲੰਬੇ ਵਾਲਾ ਵਾਂਗੂ ਮਸਲੇ ਜੇ ਮੁੰਡਿਆ ਤੋਂ ਵਾਲੇ ਹੀ ਵਧਾਈ ਫਰਦਾ ਤੇ ਉੱਥੇ ਵੀਰੇ ਸਿਮਰਤ ਰਾਹੀਂ ਨਾਲ ਮੇਰੀ ਇੱਕ ਦੋ ਵਾਰੀ ਗੱਲ ਵੀ ਹੋਈ ਆ ਉਹ ਕਹਿੰਦਾ ਵੀਰੇ ਮੈਨੂੰ ਤੇਰੇ ਗਾਣੇ ਘੈਂਟ ਲੱਗੇ ਨੇ ਤੇ ਉਦੋਂ ਬਾਅਦ ਉਹਨੂੰ ਪਤਾ ਨਹੀਂ ਵੀਰੇ ਕੀ ਦਿੱਕਤ ਹੋਵੇਗੀ ਮੇਰੇ ਤੋਂ ਕਹਿੰਦਾ ਵੀਰੇ ਤੂੰ ਮੇਰੀ ਕਾਪੀ ਕਰਦਾ ਇਸ ਤੋਂ ਬਾਅਦ ਉਦੇ ਬ्यान ਵੀਰੇ ਬਾਕੀ ਤੁਸੀਂ ਉਹਨੂੰ ਪੁੱਛੋ ਵੀਰੇ ਕਿਹੜੀ ਗੱਲ ਦੀ ਕਾਪੀ ਕਰੀ ਮੈਂ ਚੇਂਜ ਕਰਨ ਵਾਰੀ ਨਹੀਂ ਸੋਚਿਆ ਵੀ ਜੇ ਤੁਹਾਨੂੰ ਬਾਲਾ ਕਾਪੀਕੈਟ ਦਾ ਟੈਗ ਲੱਗ ਰਿਹਾ ਤੁਹਾਡੇ ਉੱਪਰ ਵੀਰੇ ਮੈਂ ਨਹੀਂ ਕਰਦਾ ਲੁੱਕ ਚੇਂਜ ਉਹਨੇ ਕਰਨੀਆਂ ਕਰ ਲੈ ਠੀਕ ਆ ਉਹ ਆਪਦੇ ਗਾਣੇ ਦਾ ਅੰਦਾਜ਼ ਬਦਲ ਲੈ ਮੈਂ ਨਹੀਂ ਬਦਲਦਾ ਮੇਰਾ ਤਾਂ ਹੀ ਸਟਾਈਲ ਹੈ ਹੀ ਅੰਦਾਜ਼ ਆ ਬਈ ਲੋਕ ਤੁਹਾਡੇ ਆਏ ਗਾਉ ਮੈਂ ਤਾਂ ਲੋਕ ਇਸ ਅੰਦਾਜ਼ ਨੂੰ ਪਸੰਦ ਕਰ ਰਹੇ ਨੇ ਵੀਰੇ ਮੈਨੂੰ ਪਸੰਦ ਕਰ ਰਹੇ ਨੇ ਲੋਕ ਮੈਂ ਕਿਉਂ ਬਦਲਾਂ ਅੰਦਾਜ਼ ਆਪਦਾ ਮੇਰੇ ਤਾਂ ਵੀਰੇ ਸਾਰੇ ਗਾਣੇ ਬਿਨਾ ਪ੍ਰੋਮੋਸ਼ਨ ਤੋਂ ਜਿੰਨੇ ਵੀ ਚੱਲੇ ਨੇ ਠੀਕ ਆ ਬਿਨਾ ਪ੍ਰੋਮੋਸ਼ਨ ਤੋਂ ਚੱਲੇ ਨੇ ਮੈਂ ਤੁਹਾਨੂੰ ਤਾਂ આજ ਨਹੀਂ ਬਦਲਦਾ ਤੁਸੀਂ ਮੀਡੀਆ ਦੇ ਮਾਧਿਅਮ ਰਹੀ ਤੁਸੀਂ ਕੀ ਤੁਸੀਂ ਇਸ ਲੜਾਈ ਦਾ ਸਿੱਟਾ ਕੀ ਕੱਢਣਾ ਚਾਹੁੰਦੇ ਹੋ ਸਿੱਟਾ ਵੀਰੇ ਇਹੀ ਆ ਵੀ ਜਿਹੜਾ ਕਾਪੀ ਕਹਿੰਦਾ ਮੈਨੂੰ ਉਹ ਤੋਂ ਪੁੱਛੋ ਕਿਹੜੀ ਗੱਲ ਤੋਂ ਕਾਪੀ ਕਰ ਲਈ ਉਹਦੀ ਮੈਂ ਬਸ ਆਹੀ ਸਿੱਟਾ ਵੀਰੇ ਦਾ ਉਹਨੂੰ ਪੁੱਛੋ ਤੁਸੀਂ ਕਾਪੀ ਕਿਹੜੀ ਗੱਲ ਦੀ ਕਰ ਲਈ ਮੈਂ ਮੈਂ ਤਾਂ ਕੋਈ ਕਾਪੀ ਨਹੀਂ ਕਰੀ ਸਗੋਂ ਉਹਨੇ ਕਾਪੀ ਕਰਿਆ ਜਮਕੀਲੇ ਦੀ ਦਿਉਰਾ ਵੀ ਤਵੀਤਾਂ ਵਾਲੇ ਉਹਦਾ ਗਾਣਾ ਆਇਆ ਸੀ ਇੱਕ ਤੇ ਉਹਨੇ ਗਾਣਾ ਕਰਿਆ ਨਸ਼ੇੜੀ ਅੱਖਾਂ ਤੋਂ 92 2 ਦੇ ਵਿੱਚ ਉਹਨੇ ਕਾਪੀ ਕਰੀ ਉਹਦੀ ਨੀ ਅੱਖਾਂ ਦੇ ਨੇ ਛੇੜੀ ਮੇਰੀ ਆ ਉਹ ਲੈਣਾ ਸਾਰੀ ਤਰਜੀ ਉਹਦੀ ਸਾਰੇ ਉਹਦੇ ਕਾਪੀ ਕਰੀ ਹੋਇਆ ਯਾਰ ਉਹ ਮੈਨੂੰ ਕਹਰੇ ਕਾਪੀ ਮੈਂ ਤਾਂ ਚਮਕੀਲੀ ਦੀ ਚੱਕੀਆ ਲੰਬੇ ਵਾਲ 2 ਦੇ ਵਿੱਚ ਵੀ ਤੇ ਵੀਰੇ ਇੱਕ ਗੱਲ ਹੋਰ ਆਪਣਾ ਚੱਲ ਗੱਲ ਕਹਿਣੀ ਨਹੀਂ ਸੀ ਹੁਣ ਕਹਿ ਰਿਹਾ ਉਹਨੂੰ ਮੈਂ ਜਦੋਂ ਉਹਨੇ ਮੇਰੇ ਤੇ ਕਾਪੀ ਦਾ ਇਲਜ਼ਾਮ ਲਾਤਾ ਨਾ ਇੱਕ ਉਹਦਾ ਗਾਣਾ ਹੈ ਬਾਈ ਹੁਣੇ-ਹੁਣੇ ਆਇਆ ਹਲੇ ਰੁਕਿਆ ਨਹੀਂ ਮੈਂ ਐਂ ਦੇ ਗਾਣਾ ਆਇਆ ਪਿਆ ਮੁੱਕਿਆ ਮੁੱਕਿਆ ਨਹੀਂ ਹਲੇ ਰੁਕਿਆ ਪਿਆ ਹਲੇ ਮੁੱਕਿਆ ਨਹੀਂ ਬਈ ਤੂੰ ਘਰੇ ਕਾਪੀ ਕਰਿਆ ਤੂੰ ਕਿੱਡੀ ਲੈਣ ਚੱਕੀ ਆ ਸਿੱਧੂ ਮੂਸੇ ਵਾਲੇ ਦੀ ਹਲੇ ਮੁੱਕਿਆ ਨਹੀਂ ਸਿੱਧੂ ਵਾਲੇ ਦੀ ਲੈਣ ਸੀ ਇਹਦਾ ਤੂੰ ਫਿਰ ਤੂੰ ਚੱਕ ਲਈ ਤੂੰ ਮੈਨੂੰ ਕਹਿ ਰਹੇ ਆ ਤੂੰ ਆਪ ਵੀ ਤਾਂ ਚੱਕੀ ਆ ਲੈ ਮੈਂ ਤੇਰੇ ਮੈਂ ਤੇਰੇ ਤੇ ਇਲਜ਼ਾਮ ਲਾ ਰਿਹਾ ਤੂੰ ਸਿੱਧੂ ਦੀ ਚੱਕ ਲਈ ਤੂੰ ਸਿੱਧੂ ਦੀ ਚੱਕੀ ਆ ਮੈਂ ਤਾਂ ਨਹੀਂ ਤੇਰੀ ਕੋਈ ਚੱਕੀ ਤੂੰ ਦਾ ਪਤੰਦਰ ਹੁੱਕ ਲੈਣੇ ਚੱਕ ਲਈ ਉਹਦੀ ਮੈਂ ਤਾਂ ਨਹੀਂ ਕੋਈ ਤੇਰੀ ਲੈਣ ਚੱਕੀ ਤੂੰ ਦਿਖਾ ਦੱਸ ਕਿਹੜੀ ਤੇਰੀ ਲੈਣ ਚੱਕੀ ਆ ਮੈਂ ਕਿਹੜੀ ਕੰਬੋ ਚੱਕੀ ਆ ਸਿੱਧੂ ਗੈਂਨੋਂ ਨਹੀਂ ਸਿੱਧੂ ਭਾਈ ਹਲੇ ਮੁੱਕਿਆ ਨਹੀਂ ਤੂੰ ਉਹਦੀ ਜੱਕੀ ਆ ਆਪਦੇ ਗਾਣੇ ਜਿਹੜਾ ਨਵਾਂ ਆਇਆ ਤੌਥੇ ਵੀ ਦੱਸ ਤੱਕ ਸਿਮਰ ਦਰਾਹਾ ਹੁਣ ਸਾਡੇ ਤੋਂ ਜੈਲਸੀ ਕਰ ਰਿਹਾ ਜਿੱਥੇ ਵੀ ਮੇਰੇ ਗੀਤ ਚੱਲਦੇ ਨੇ ਉਹ ਕਹਿ ਦਿੰਦਾ ਕਿ ਮੈਨੂੰ ਪਸੰਦ ਨਹੀਂ ਹਾਲਾਂਕਿ ਦੋਨੇ ਨੌਜਵਾਨ ਜਿਹੜੇ ਨੇ ਦਰਾਹਦੇ ਨੇ ਸਿਮਰ ਦਰਾਹਾ ਵੀ ਦਰਾਹੇ ਦਾ ਔਰ ਗਿਲ ਰੋਂਟਾ ਜਿਹੜਾ ਨੌਜਵਾਨ ਨਵਾਂ ਗਾਇਕ ਆ ਇਹ ਵੀ ਉੱਥੇ ਦਾ ਹੁਣ ਇਹਨਾਂ ਦੀ ਕੌਂਟਰੋਵਰਸੀ ਕਾਫੀ ਵੱਧਦੀ ਜਾ ਰਹੀ ਹੈ ਪੱਤਰਕਾਰ ਨੇ ਜਦੋਂ ਨੌਜਵਾਨ ਨੂੰ ਕਿਹਾ ਕਿ ਤੂੰ ਵਾਲ ਉਸ ਵਰਗੇ ਕਿਉਂ ਰੱਖੇ ਨੇ ਤੂੰ ਕਿਉਂ ਨਹੀਂ ਕਟਾ ਲੈਂਦਾ ਤਾਂ ਪੱਤਰਕਾਰ ਨਾਲ ਵੀ ਇਹ ਨੌਸਮਾਨ ਗਾਇਕ ਗਰਮ ਹੁੰਦਾ ਨਜ਼ਰ ਆ ਰਿਹਾ